ਪਹੁੰਚ ਗਏ ਬਾਬਾ ਜੀ ਲਾਗੇ ਦੀਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਲਸੋਈ, ਹਾਰਦਿਕ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ, ਚੈਨਲ ਗੁਰਦੁਆਰਾ ਸੱਲਿਆਣਾ ਸਾਹਿਬ ਲਸੋਈ ਅਤੇ Tiwana'z PB13। ਇਹ ਦੋ ਚੈਨਲ ਆਪਣੇ ਚੱਲਦੇ ਨੇ YouTube ਤੇ ਜੀ, ਸਰਚ ਮਾਰ ਲਿਓ। ਤੇ ਕੱਲ੍ਹ ਰਾਤ ਪਿੰਡ ਲਹਿਰੇ ਵਿਖੇ ਧਾਰਮਿਕ ਦੀਵਾਨ ਸਜਾਏ ਗਏ, ਜਿਨ੍ਹਾਂ ਦੇ ਦੀਵਾਨ ਸੀਗੇ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦੇ, ਤੇ ਉਹ ਅੱਠ ਵਜੇ ਦੇ ਨੂੰ ਉੱਥੇ ਪਹੁੰਚ ਚੁੱਕੇ ਸੀ। ਸਾਢੇ ਦਸ ਵਜੇ ਦੀਵਾਨਾਂ ਦੀ ਸਮਾਪਤੀ ਹੋਈ। ਬਹੁਤ ਸੰਗਤ ਪਹੁੰਚੀ। ਸੰਗਤ ਨੇ ਆਨੰਦਮਈ ਬੈਠ ਕੇ ਦੀਵਾਨ ਸੁਣਿਆ ਅਤੇ ਬਾਬਾ ਜੀ ਨੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਅਤੇ ਉਸ ਗੁਰਦੁਆਰਾ ਸਾਹਿਬ ਦਾ ਨਾਮ ਵੀ ਰੱਖਿਆ ਗਿਆ। ਕੱਲ੍ਹ ਗੁਰਦੁਆਰਾ ਸਾਹਿਬ ਦਾ ਨਾਮ ਸੀ ਪਹਿਲਾਂ ਸਿੱਪ ਦੀ ਪੱਤੀ ਦੇ ਨਾਲ ਜਾਣਿਆ ਜਾਂਦਾ ਸੀ ਤੇ ਹੁਣ ਗੁਰਦੁਆਰਾ ਸਾਹਿਬ ਦਾ ਨਾਮ ਰੱਖਿਆ ਗਿਆ ਗੁਰੂ ਕਲਗੀਧਰ ਸਾਹਿਬ ਗੁਰਦੁਆਰਾ ਸਾਹਿਬ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ। ਵੀਡੀਓ ਨੂੰ ਚੱਲਦੇ ਚੱਲਦੇ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਹਲੇ ਤੱਕ ਚੈਨਲਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲਾਂ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ।
ਲੱਗਣ ਲੱਗ ਜੂ, ਕੰਡੇ ਹੀ ਫੁੱਲ ਲੱਗਣਗੇ। ਦੁੱਖ ਵੀ ਤੈਨੂੰ ਐ ਲੱਗਣਾ ਵੀ ਦਾਰੂ ਹੀ ਹੈ, ਦੁੱਖ ਦਾਰੂ, ਸੁੱਖ ਰੋਗ ਭਏ, ਸਮਝ ਆ ਜਾਣੀ।
ਸਾਰੇ ਜੁੜ ਕੇ ਬੇਨਤੀ ਕਰ ਲਓ। ਵਾਹ ਵਾਹ।
ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ ਜੀ, ਬੇਲੀ ਉਹਨਾਂ ਪਿਆਰਿਆਂ, ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਬੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਬੇਲੀ ਉਹਨਾਂ ਪਿਆਰਿਆਂ ਜੀ ਮੇਲੀ ਉਹਨਾਂ ਪੜੋ ਜੀ, ਜਿੰਨਾ ਮਿਲਿਆ ਤੇਰਾ ਨਾਮ ਚਿੱਤ ਵਾਹ ਤੇਰਾ
ਮੇਲੀ ਉਹਨਾਂ ਪਿਆਰਿਆਂ ਨੂੰ।
ਵਾਹ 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 ਜੀ ਮੇਲੀ ਉਹਨਾਂ ਪਿਆਰਿਆਂ ਨੂੰ। ਵਾਹ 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 ਜੀ ਮੇਲੀ ਉਹਨਾਂ ਪਿਆਰਿਆਂ ਨੂੰ।
ਵਾਹ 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 ਮੇਲੀ ਉਹਨਾਂ ਪਿਆਰਿਆਂ ਨੂੰ। ਵਾਹ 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 ਵਾਹ
ਮੇਲੀ ਉਹਨਾਂ ਪਿਆਰਿਆਂ ਨੂੰ। ਵਾਹ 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 ਜੀ ਮੇਲੀ ਉਹਨਾਂ
ਮੇਲੀ ਉਹਨਾਂ ਪਿਆਰਿਆਂ ਨੂੰ।
ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਮ ਚਿੱਤ ਆਵੇ, ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਮਿਲਿਆ ਤੇਰਾ। ਹਾਂਜੀ ਮੇਲੀ ਉਹਨਾਂ
ਪਿਆਰਿਆਂ ਨੂੰ।
ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੈ ਮਿੱਤਰ ਅਸਾਡੜੇ ਸੇਈ। ਮੈਂ ਰੋਨਾ ਮੇਰੀ ਬੇਅਕਲੀ ਕਰਕੇ, ਬੰਦਾ ਰੋ ਨਹੀਂ ਸਕਦਾ ਬੇਅਕਲੀ ਕਰਕੇ। ਖੁਸ਼ ਰਹਿ ਸਕਦੇ ਆ ਅਕਲ ਨਾਲ, ਸਮਝ ਨਾਲ, ਗਿਆਨ ਨਾਲ। ਹੁਣ ਕਹਿੰਦੇ ਕਰ ਸੰਤ ਮਿਲੇ ਜਿਨ੍ਹਾਂ ਨੂੰ ਸਮਝ ਸੀ, ਜਿਹੜੇ ਖੁਸ਼ ਰਹਿੰਦੇ ਸੀ, ਉਹਨਾਂ ਤੋਂ ਫਿਰ ਮੈਨੂੰ ਧੀਰਜ ਮਿਲਿਆ। ਧੀਰਜ ਇਹ ਮਿਲਿਆ ਵੀ ਮੇਰੇ ਤੇ ਵੀ ਕਿਰਪਾ ਹੋ ਸਕਦੀ ਹੈ, ਜੇ ਇਹ ਜੁੜ ਸਕਦੇ ਐ, ਇਹ ਖੁਸ਼-ਖੁਸ਼ ਰਹਿ ਸਕਦੇ ਐ, ਤੇ ਮੈਂ ਵੀ ਰਹਿ ਸਕਦਾ। ਉਹਨਾਂ ਨੇ ਮੈਨੂੰ ਮੰਤਰ ਦਿੱਤਾ ਸੰਤੀ, ਉਹ ਫਿਰ ਮੈਨੂੰ ਉਹਨਾਂ ਤੋਂ ਸਮਝ ਮਿਲੀ, ਮੰਤਰ ਮਿਲਿਆ, ਤਰੀਕਾ ਮਿਲਿਆ ਵੀ ਮਨ ਵਸ ਵਿੱਚ ਕਿਵੇਂ ਕਰੀਦਾ। ਮੇਰਾ ਮਨ ਕੰਟਰੋਲ 'ਚ ਨਹੀਂ ਰਹਿੰਦਾ, ਮੇਰਾ ਮਨ ਕੰਟਰੋਲ 'ਚ ਨਹੀਂ ਰਹਿੰਦਾ। ਉਹਨਾਂ ਨੇ ਸਿਖਾਇਆ ਬਈ ਮਨ ਸੱਪ ਸਭਨਾ ਤੋਂ ਜ਼ਹਿਰੀ, ਹਰ ਵੇਲੇ ਡੰਗ ਮਾਰਦਾ, ਜਿਹਨੂੰ ਆਉਂਦੀ ਹੈ ਬੀਣ ਵਜਾਉਣੀ ਸੱਪ ਨੂੰ ਨਚਾ ਲੈਂਦੇ ਐ। ਉਹ ਤੇ ਨੱਚਣ ਲਾ ਦਿੰਦੇ ਸੱਪ ਨੂੰ। ਮਨ ਕੰਟਰੋਲ 'ਚ ਕਰਨਾ ਆਉਂਦਾ, ਗਿਆਨ ਦੀ ਬੀਨ ਵੱਜਣੀ ਐ, ਇਹਨੇ ਕਾਬੂ ਆ ਜਾਣਾ। ਬਾਣੀ ਦੀ ਬੀਨ ਨਾਲ ਮਨ ਵਸ ਜਾਏਗਾ। ਉਹਨਾਂ ਨੇ ਸਮਝ ਦਿੱਤੀ ਤੇ ਮੈਂ ਕੀ ਮਾਰੋ ਭਾਵੇਂ ਤਾਰੋ, ਮਾਰੋ ਭਾਵੇਂ,
ਮਾਰੋ ਭਾਵੇਂ ਤਾਰੋ, ਮਾਰੋ
ਮਾਰੋ
ਮਾਰੋ ਭਾਵੇਂ ਤਾਰੋ, ਮਾਰੋ ਭਾਵੇਂ ਤਾਰੋ।
ਦਾਤਾ ਜੀ, ਮੈਂ ਜਿੰਦ ਤੇਰੇ ਨਾਂ ਕਰਤੀ, ਦਾਤਿਆ ਜਿੰਦ ਤੇਰੇ ਨਾਂ ਕਰਤੀ।
ਪਿਆਰੇ ਜੀ,
ਜਿੰਦ ਤੇਰੇ ਨਾਂ ਕਰਤੀ, ਪਿਆਰੇ ਜੀ, ਮੈਂ ਜਿੰਦ ਤੇਰੇ ਨਾਂ ਕਰਤੀ। ਦਾਤਾ ਜੀ, ਮੈਂ ਜਿੰਦ ਤੇਰੇ ਨਾਂ ਕਰਤੀ, ਦਾਤਾ ਜੀ, ਮੈਂ ਜਿੰਦ ਤੇਰੇ ਨਾਂ ਕਰਤੀ। ਮੈਨੂੰ ਮੈਂ ਬੈ ਕਰਤੀ, ਗੋਲਾ ਮੁੱਲ ਖਰੀਦ, ਮੁੱਲ ਖਰੀਦਿਆ ਨੌਕਰ ਹੁੰਦਾ ਹੈ, ਬੈ ਕਰਤਾ ਆਪਣੇ ਆਪ ਨੂੰ। ਬਾਬਾ ਜੀ ਬਖਸ਼ ਦਿੱਤਾ, ਜਾ ਬੁੱਢਿਆ ਤੈਨੂੰ ਬਖਸ਼ ਦਿੱਤਾ। ਛੇਵੇਂ ਪਾਤਸ਼ਾਹ ਨੇ ਉਸੇ ਟੋਨ ਵਿੱਚ ਜਿਵੇਂ ਗੁਰੂ ਨਾਨਕ ਕਹਿੰਦੇ ਸੀ ਉਵੇਂ ਹੀ ਕਿਹਾ। ਫਿਰ ਵੇਖੋ ਸ਼ਾਂਤੀ ਮਿਲੀ। ਇਸ ਏਜ 'ਚ ਜਾ ਕੇ ਵੀ ਉਹ ਇੱਕ ਅੰਦਰ ਵੀ ਉਹ ਮੇਰਾ ਬਾਬਾ। ਉਮਰ ਤੋਂ ਬਾਅਦ ਫਿਰ ਬਾਬਾ ਬੁੱਢਾ ਜੀ ਗਏ ਤੇ ਹੱਥੀਂ ਸੰਸਕਾਰ ਛੇਵੇਂ ਪਾਤਸ਼ਾਹ ਨੇ ਕੀਤਾ। ਕਹਿੰਦੇ ਵੇਖੋ ਵੀ ਇਹਨੂੰ ਕਹਿੰਦੇ ਸੇਵਾ, ਨਿਸਕਾਮਤਾ ਦੇ ਨਾਲ, ਕੋਈ ਲਾਲਚ ਕੋਈ ਇੱਛਾ ਨਹੀਂ, ਸਾਰੀ ਜ਼ਿੰਦਗੀ। ਤੇ ਬਾਬਾ ਬੁੱਢਾ ਜੀ ਦਾ ਜਿਹੜਾ ਸਤਿਕਾਰ ਗੁਰੂ ਘਰ 'ਚ ਹੋਇਆ, ਉਹ ਬਹੁਤ ਥੋੜ੍ਹਿਆਂ ਸਿੱਖਾਂ ਨੂੰ ਇਦਾਂ ਦਾ ਸਤਿਕਾਰ ਮਿਲਿਆ। ਮਹਾਨ ਸੇਵਾ, ਨਿਰਇੱਛਤ, ਨਿਸਕਾਮ, ਨਿਰਵਾਣਤਾ ਦੇ ਨਾਲ ਸੇਵਾ। ਸੋ ਇਹ ਫਿਰ ਗੁਰੂ ਸਾਹਿਬ ਤੋਂ ਸਿੱਖਣਾ ਹੁੰਦਾ ਹੈ। ਮੇਰੇ ਹਾਂਜੀ ਸੰਤ ਸਿਪਾਹੀ ਧੰਨ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਹੈ। ਗੁਰੂ ਗੋਬਿੰਦ ਧੰਨ ਹੈ, ਧੰਨ ਹੈ, ਧੰਨ ਹੈ, ਸਾਡੇ ਸੱਚੇ ਪਾਤਸ਼ਾਹ ਧੰਨ ਹੈ। ਸਾਡੇ ਸੱਚੇ ਪਾਤਸ਼ਾਹ ਧੰਨ ਹੈ। ਧੰਨ ਹੈ। ਹਾਂਜੀ ਸੱਚੇ ਪਾਤਸ਼ਾਹ ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਸੱਚੇ ਪਾਤਸ਼ਾਹ ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਹੈ ਧੰਨ ਧੰਨ ਹੈ ਜੀ ਤੇਰਾ ਪੰਥ ਖਾਲਸਾ।
ਤੇਰਾ ਪੰਥ ਖਾਲਸਾ ਧੰਨ ਹੈ, ਧੰਨ ਹੈ, ਧੰਨ ਹੈ, ਤੇਰੀ ਸਾਧ ਸੰਗਤ ਜੀ ਧੰਨ ਹੈ, ਤੇਰੀ ਸਾਧ ਸੰਗਤ ਜੀ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਗੱਜ ਕੇ ਪੜੋ ਭੈਣੋ, ਭੈਣਾਂ ਪੜੋ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ। ਗੱਜ ਕੇ ਭੈਣਾਂ।
ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਧੰਨ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ।